ਸਰਹੰਦ ਪਟਿਆਲਾ ਵਿਚਾਲੇ ਨਵੀਂ ਸੜਕ ਬਣੀ, ਉਹਦਾ ਨਿਰੀਖਣ ਕਰਨ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਪਹੁੰਚ ਗਏ। ਉਹਨਾਂ ਜਦੋਂ ਚੈੱਕ ਕੀਤਾ ਤਾਂ ਉਹਨਾਂ ਨੂੰ ਕੁਆਲਿਟੀ ਪਸੰਦ ਨਹੀਂ ਆਈ। ਉਹਨਾਂ ਦੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਫੰਡ ਰੋਕ ਲਏ, ਕੋਈ ਪੇਮੈਂਟ ਨਹੀਂ ਕਰਨੀ। ਕੀ ਮੁੱਖ ਮੰਤਰੀ ਦੀ ਖਾਲੀ ਜ਼ਿੰਮੇਵਾਰੀ, ਜਿਹੜਾ ਸੰਬੰਧਿਤ ਵਿਧਾਇਕ ਜਾਂ ਮੰਤਰੀ, ਕਿ ਉਹਨਾਂ ਨੂੰ ਨਹੀਂ ਚਾਹੀਦਾ ਸੀਗਾ ਕਿ ਜਿਹੜੀ ਪੰਜਾਬ ਦੇ ਵਿੱਚ ਸੜਕਾਂ ਬਣ ਰਹੀਆਂ ਨੇ ਉਹਨਾਂ ਦੀ ਕੁਆਲਿਟੀ ਚੈੱਕ ਅਸੀਂ ਸਮੇਂ ਤੇ ਸਮੇਂ ਅਸੀਂ ਕਰਦੇ ਰਹੀਏ?
ਦੇਖੋ, ਵੈਸੇ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੂੰ ਆਪਾਂ ਪੰਜਾਬ ਵਾਲਿਆਂ ਨੇ 5 ਸਾਲ ਵਾਸਤੇ ਚੁਣਿਆ ਗਾ। 2027 ਤੱਕ ਤੇ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ, ਠੀਕ ਆ। ਉਸ ਤੋਂ ਬਾਅਦ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਆਉਣੀਆਂ ਨੇ, ਉਹ ਇੱਕ ਵੱਖਰਾ ਇਸ਼ੂ। ਪਰ ਅੱਜ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵਾਲਾ ਐਕਸ਼ਨ ਮੈਨੂੰ ਇਦਾਂ ਲੱਗਾ ਜਿਵੇਂ ਨਾ ਮੈਂ ਨਾਇਕ ਫਿਲਮ ਦੇਖ ਰਿਹਾ ਵਾਂ। ਨਾਇਕ ਫਿਲਮ ਜਿਹਦੇ ਵਿੱਚ ਅਨਿਲ ਕਪੂਰ 24 ਘੰਟੇ ਵਾਸਤੇ ਮੁੱਖ ਮੰਤਰੀ ਬਣਦੇ ਹੈਗੇ ਨੇ। ਵੈਸੇ ਤਾਂ ਭਗਵੰਤ ਮਾਨ ਸਾਹਿਬ 5 ਸਾਲ ਵਾਸਤੇ ਮੁੱਖ ਮੰਤਰੀ, ਪਰ ਅੱਜ ਉਹਨਾਂ ਦਾ ਐਕਸ਼ਨ ਮੈਨੂੰ ਅਨਿਲ ਕਪੂਰ ਸਾਹਿਬ ਵਾਲਾ ਲੱਗਾ ਗਾ ਕਿ ਚੈਕਿੰਗ ਕੀਤੀ, ਮਟੀਰੀਅਲ ਘਟੀਆ, ਕੁਆਲਿਟੀ ਘਟੀਆ ਔਰ ਕੁਆਲਿਟੀ ਪੂਰੀ ਵੀ ਨਹੀਂ, ਕੁਆਂਟਿਟੀ ਵੀ ਨਹੀਂ ਪੂਰੀ, ਠੀਕ ਹੈ। ਤੇ ਫੈਸਲਾ ਔਨ the spot, tender ਰੱਦ, ਕੰਪਨੀ ਬਲੈਕ ਲਿਸਟ, ਪੇਮੈਂਟ ਰੋਕਤੀ ਤੇ ਸ਼ੋਅ ਕੋਜ਼ ਨੋਟਿਸ ਜਾਰੀ ਕਰ ਦਿੱਤਾ। ਇਹ ਤੇ ਮੁੱਖ ਮੰਤਰੀ ਦਾ ਐਕਸ਼ਨ ਸੀ। ਹੁਣ ਸਵਾਲ ਆ ਗਿਆ ਦੂਜਾ ਕਿ ਕੀ ਇਹੋ ਐਕਸ਼ਨ PWD department ਦੇ ਸੈਕਟਰੀ ਰੈਂਕ ਦੇ ਅਧਿਕਾਰੀ ਉਹ ਕਰ ਸਕਦੇ ਕਿ ਨਹੀਂ ਕਰ ਸਕਦੇ? ਜੇ ਉਹ ਆਪਣੇ ਕੰਮਾਂ ਦੇ ਵਿੱਚ ਬੀਜੀ ਨੇ ਤੇ ਕੀ ਪੰਜਾਬ ਦਾ ਜਿਹੜੇ PWD minister, ਲੋਕ ਨਿਰਮਾਣ ਮੰਤਰੀ ਜਿਹਨੂੰ ਕਹਿੰਦੇ, ਹਰਭਜਨ ਸਿੰਘ ETO ਸਾਹਿਬ, ਉਹਨਾਂ ਨੇ ਕਿਉਂ ਨਹੀਂ ਕੀਤਾ ਹੈਗਾ? ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਰੀ ਜਗ੍ਹਾ ਤੇ ਨਹੀਂ ਜਾ ਸਕਦੇ। ਮੁੱਖ ਮੰਤਰੀ ਹਫਤੇ ਦੇ ਵਿੱਚ 2 ਦਿਨ ਦਫ਼ਤਰ ਆ ਜਾਣ ਤੇ ਪੰਜਾਬ ਸਿੱਧਾ ਚੱਲਦਾ ਰਹੂਗਾ। ਇਹ ਜ਼ਿੰਮੇਵਾਰੀ ਕਾਹਦੀ ਹੈ? ਇਹ ਹੇਠਾਂ ਡਾਇਰੈਕਟਰ ਜਿਹੜੇ ਡਿਪਾਰਟਮੈਂਟ ਦੇ, ਵਿਜੀਲੈਂਸ ਡਿਪਾਰਟਮੈਂਟ, ਨਿਗਰਾਨ ਇੰਜੀਨੀਅਰ, ਚੀਫ ਇੰਜੀਨੀਅਰ, ਉਹਨਾਂ ਦੀ ਜ਼ਿੰਮੇਵਾਰੀ ਸੀ ਕਿ ਉਹ ਚੈੱਕ ਕੀਤਾ ਜਾਵੇ। ਪਰ ਜਾਪਾਨ ਤੋਂ 12 ਦਿਨ ਲਾ ਕੇ ਮੁੱਖ ਮੰਤਰੀ ਨਾਲ ਹੀ ਐਕਸ਼ਨ 'ਚ ਆ ਗਏ, ਤੁਰੰਤ ਐਕਸ਼ਨ ਦੇ ਵਿੱਚ। ਕੱਲ੍ਹ ਆਉਂਦਿਆਂ ਉਹਨਾਂ ਨੇ ਆਪਣਾ ਦੱਸਿਆ ਤਜਰਬਾ, ਨਾਲੇ ਅਕਾਲੀ ਦਲ ਭੰਨਤੇ ਤੇ ਨਾਲੇ ਕਾਂਗਰਸੀ ਭੰਨਤੇ। ਤੇ ਅੱਜ ਜਿਸ ਕੰਪਨੀ ਜਿਹੜੀ ਸਰਹੰਦ ਤੋਂ ਪਟਿਆਲਾ ਰੋਡ ਜਿਹੜਾ ਸੜਕ ਬਣਾ ਰਹੀ ਸੀ, ਉਹਨਾਂ ਕੋਲ 3 ਟੈਂਡਰ ਸੀ। ਉਹ ਮੁੱਖ ਮੰਤਰੀ ਕਹਿੰਦੇ ਕਿ ਮੈਂ ਪੱਕੀ ਮਸ਼ੀਨ ਆਪਣੇ ਨਾਲ ਰੱਖ ਲਈ, ਹਨੇਰੇ ਸਵੇਰੇ ਉਹ ਟੋਇਆ ਪੁੱਟਣਗੇ, ਮਸ਼ੀਨ ਕਰਨਗੇ, ਪਤਾ ਲੱਗ ਜੂਗਾ ਕਿ ਕਿੰਨੀ ਕੁਆਲਿਟੀ ਚਾਹੀਦੀ ਹੈ, ਬੰਨਿਆਂ ਤੋਂ ਕਿੰਨੀ ਚਾਹੀਦੀ ਹੈ ਤੇ ਵਿਚਕਾਰ ਕਿੰਨੀ। ਅੱਜ ਜਿਵੇਂ ਠੇਕੇਦਾਰ ਕਹਿੰਦਾ ਜੀ ਅਸੀਂ ਬੰਨੇ ਦੇ ਇਹਦੇ ਕੋਲ ਟਾਇਰ ਉੱਥੇ ਚੱਲਣੇ ਹੁੰਦੇ ਨੇ। ਸਪੀਕਰ ਅਤੇ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਫਿਰ ਵਿਚਕਾਰ ਮਾੜਾ ਮਟੀਰੀਅਲ ਪਾਓਗੇ, ਗੱਡੀ ਜ਼ਰੂਰੀ ਥੋੜ੍ਹਾ ਬੰਨਿਆਂ ਤੇ ਚੱਲਣੀ ਹੈਗੀ ਹੈ। ਮਤਲਬ ਇਹਦਾ ਜਿਹੜੀ ਕੁਆਲਿਟੀ ਤੇ ਕੁਆਂਟਿਟੀ ਦੋਨਾਂ ਦੇ ਨਾਲ ਜਿਹੜਾ ਵਾ ਖਰੀ ਨਹੀਂ ਉਤਰੀ ਕੰਪਨੀ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿੱਥੇ ਸ਼ੋਅ ਕਾਜ਼ ਨੋਟਿਸ ਇਸ ਕੰਪਨੀ ਨੂੰ ਕੱਢਿਆ ਗਿਆ, ਨਾਲ ਦੀ ਨਾਲ ਸੰਬੰਧਿਤ ਜਿਹੜੇ ਵਿਭਾਗ ਦੇ ਉਸ ਏਰੀਏ ਦੇ ਮੰਤਰੀ ਜਿਹੜੇ ਰੋਜ਼ ਲੰਘਦੇ ਹੋਣਗੇ, ਜਿਨ੍ਹਾਂ ਕੋਲ ਫਾਈਲਾਂ ਜਾਂਦੀਆਂ ਨੇ ਜਾਂ ਜਿਨ੍ਹਾਂ ਕੋਲ ਮਠਿਆਈਆਂ ਦੇ ਡੱਬੇ ਗਏ ਹੋਣਗੇ ਕਿ ਯਾਰ ਮੇਰਾ ਟੈਂਡਰ ਪਾਸ ਕਰਵਾ ਦੇ ਨਾ, ਤੇ ਫਿਰ ਆਪਾਂ ਕਰ ਲਾਂਗੇ ਹਿਸਾਬ ਕਿਤਾਬ। ਉਹ ਵੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਠੋਕ ਦਿੰਦੇ। ਸਰਕਾਰ ਨੇ ਪਹਿਲਾਂ, ਮੁੱਖ ਮੰਤਰੀ ਨੇ ਬਹੁਤ ਘੱਟੋ ਘੱਟ 24-25 ਅਫਸਰ ਸਸਪੈਂਡ ਕੀਤੇ ਨੇ। ਹੁਣ ਜਦ ਪੰਜਾਬ ਦੀ ਬਿਊਰੋਕ੍ਰੇਸੀ ਸੁਧਰ ਹੀ ਨਹੀਂ ਰਹੀ ਤੇ ਹੁਣ ਫਿਰ ਮੁੱਖ ਮੰਤਰੀ ਫਾਹੇ ਤੇ ਲੱਗ ਨਹੀਂ ਸਕਦਾ ਹੈਗਾ। ਇੰਨਾ ਹੀ ਐਕਸ਼ਨ ਕਰ ਸਕਦੇ ਜੋ ਕਰ ਰਹੇ ਨੇ। ਹਾਲਾਂਕਿ ਪਿੱਛੇ ਜਿਹੇ ਪੰਜਾਬ ਦੇ ਆਈਏਐਸ ਅਫਸਰ ਸਰਕਾਰ ਨਾਲ, ਮੁੱਖ ਮੰਤਰੀ ਨਾਲ ਤਿੰਗੜਨ ਲੱਗੇ ਸੀ। ਫਿਰ ਮੁੱਖ ਮੰਤਰੀ ਨੇ ਕਹਿੰਦੇ ਕਿ ਠੀਕ ਆ, ਜਿੰਨਾ ਤਿੰਗੜਨਾ ਤਿੰਗੜ ਜੋ, ਪਰ ਉਹ ਇੱਕ ਆਰਡਰ ਪਾਸ ਕਰ ਦੇਣ ਲੱਗੇ, ਜੋ ਸਾਡੇ ਜਾਣਕਾਰ ਦੱਸਦੇ ਹੈਗੇ ਨੇ, ਉਹ ਆਰਡਰ ਪਾਸ ਕਰ ਦੇਣਗੇ, ਠੀਕ ਆ, ਮੈਂ ਇੱਕ ਅਜਿਹਾ ਨੋਟ ਸ਼ੂਟ ਕਰਦਾ ਹੈਗਾ, ਉਹਦੇ 'ਚ ਫਿਰ ਅਫਸਰਾਂ ਦੀ, ਸਾਰੇ ਅਫਸਰਾਂ ਦੀ ਐਵੇਂ ਲੱਗਾ ਜਿਵੇਂ ਮਾਂ ਮਰ ਗਈ ਹੈਗੀ। CM ਨੇ ਕਹਿ ਤਾ ਕਿ ਮੈਨੂੰ 2 ਵਜੇ ਤੱਕ ਸਾਰੇ ਦਫ਼ਤਰਾਂ 'ਚ ਚਾਹੀਦੇ ਤੁਸੀਂ। ਉਹ ਕਹਿੰਦੇ ਸਰ ਹਨੇਰਾ ਸਵੇਰਾ ਹੋ ਗਿਆ, ਧੁੰਦਾਂ ਪੈ ਰਹੀਆਂ, ਪਿਛਲੇ ਸਾਲ ਦੀ ਗੱਲ ਆ, ਸਾਨੂੰ 4 ਵਜੇ ਦਾ ਟਾਈਮ ਦੇ ਦਿਓ। ਫਿਰ CM ਕਹਿੰਦੇ ਚਲੋ 2 ਵਜੇ ਦਿੱਤਾ, 4 ਵਜੇ ਆ ਜਾਓ, ਪਰ ਆ ਜਾਇਓ। ਤੇ ਜੇ ਉਦੋਂ ਨਾ ਤੇ ਉਹ ਇੱਕ CM ਸਾਹਿਬ ਐਡਾ ਵੱਡਾ ਨੋਟ ਕਰ ਦੇਣ ਲੱਗੇ, ਆਰਡਰ ਸੁਣਾ ਦੇਣ ਲੱਗੇ ਕਿ ਜਿਹੜੇ ਅਫਸਰ, ਜਿਹੜੇ ਆਈਏਐਸ ਅਫਸਰ ਆ, ਜਿਹੜੇ ਆਪਣੇ ਆਪ ਨੂੰ ਰੱਬ ਸਮਝਦੇ ਨੇ, ਆਪਣੇ ਆਪ ਨੂੰ ਸਰਕਾਰ ਸਮਝਦੇ ਨੇ, ਮੰਨ ਲਓ ਕੋਈ ਜੁਆਇੰਟ ਸੈਕਟਰੀ ਆ, ਤੁਸੀਂ ਸੈਕਟਰੀ ਲੈਵਲ ਦੇ ਅਫਸਰ, ਜੇ ਤੁਹਾਡੇ ਖਿਲਾਫ ਉੱਦਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣੀ ਆਰਡਰ ਪਾਸ ਕਰ ਦਿੰਦੇ ਹੈਗੇ ਨਾ, ਤੁਸੀਂ ਸੈਕਟਰੀ ਡਿਪਾਰਟਮੈਂਟ ਦੇ, ਮੰਨ ਲਓ PWD department ਦੇ ਸੈਕਟਰੀ ਆ, ਤੇ ਤੁਹਾਡੇ ਖਿਲਾਫ ਨੋਟ ਪਾਸ ਕਰ ਦਿੰਦੇ ਹੈਗੇ, ਤੇ ਤੁਸੀਂ ਫਿਰ 30 ਸਾਲ ਪਿੱਛੇ ਚਲੇ ਜਾਣਾ ਸੀ, ਜਿਹੜੇ ਸਾਲ ਤੁਸੀਂ SDM ਭਰਤੀ ਹੋਏ ਸੀ ਬਤੌਰ IAS। ਫਿਰ ਸਾਰੇ ਹੀ ਸਿੱਧੇ ਹੋ ਗਏ, ਐ ਫਿਰ ਨਹੀਂ ਕੰਨ 'ਚ ਪਏ ਦੁਖੇ ਹੈਗੇ। ਤੇ ਇਸ ਕਰਕੇ ਸਰਕਾਰ ਨੇ, ਮੁੱਖ ਮੰਤਰੀ ਨੇ ਤੇ ਐਕਸ਼ਨ ਲਏ ਨੇ, ਪਰ ਉਹ ਅਫਸਰ ਪੰਜਾਬ ਦੇ ਸੁਧਰੇ ਨਹੀਂ ਅੱਜ। ਇਸੇ ਕਰਕੇ ਤਾਂ ਮੁੱਖ ਮੰਤਰੀ ਨੇ ਕਿਹਾ ਨਾ ਕਿ ਆਦਤਾਂ ਵਿਗੜੀਆਂ ਹੋਈਆਂ ਨਾ, ਵਾਰਿਸ ਸ਼ਾਹ ਕਹਿੰਦੇ ਹੈਗੇ ਨੇ, ਕਹਿੰਦੇ ਹੁੰਦੇ ਨੇ ਵਾਂਦੜੀਆਂ ਸਜਾਂਦੜੀਆਂ ਹਨਾ, ਨਿਭਣ ਸਿਰਾਂ ਦੇ ਨਾਲ ਹਨਾ। ਉਹ ਜਿਹੜਾ ਸਭ ਤੋਂ ਵੱਡਾ ਜਿਹੜਾ ਸਵਾਲ ਉਸ ਮਸਲੇ ਦੇ ਵਿੱਚ ਅੱਜ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈਗਾ ਕਿ ਜੇ ਅਫਸਰ ਸੁਧਰ ਹੀ ਨਹੀਂ ਰਹੇ ਜਾਂ ਜਿਹੜੇ ਠੇਕੇਦਾਰ ਉਹ ਸੁਧਰ ਨਹੀਂ ਰਹੇ। ਪਰ ਮੈਨੂੰ ਲੱਗਦਾ ਰੂਟੀਨ ਆ। ਪਿਛਲੇ ਦਿਨੀ ਵੀ ਜਦੋਂ ਜਾਪਾਨ ਜਾਣ ਤੋਂ ਪਹਿਲਾਂ ਕੁਰਾਲੀ ਦੇ ਵਿੱਚ ਬੱਸ ਅੱਡੇ ਦੇ ਹਾਲਾਤ ਜਾਂ ਸਵਾਰੀਆਂ ਦੇ ਪੁੱਛਿਆ ਗਿਆ।
ਜੀ
ਹੁਣ ਠੀਕ ਹੈ ਕਿ ਮੁੱਖ ਮੰਤਰੀ ਜਾਣ ਜਿੱਥੇ ਜਾਣ, ਪਰ ਸਵਾਲ ਜਿਹੜੇ ਸਾਡੇ ਡਾਇਰੈਕਟਰ ਅਫਸਰ ਨੇ ਜਾਂ ਮੰਤਰੀ, ਫਿਰ ਉਹ ਕਾਹਦੇ ਵਾਸਤੇ ਰੱਖੇ ਹੈਗੇ ਨੇ? ਜੇ ਸਾਰਾ ਪੰਜਾਬ ਹੀ ਮੁੱਖ ਮੰਤਰੀ ਨੇ ਦੇਖਣਾ ਹੈਗਾ ਤੇ ਫਿਰ ਸਾਰੇ ਅਫਸਰਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ, ਸਾਰੇ ਮੰਤਰੀਆਂ ਨੂੰ ਬਾਹਰ ਕੱਢ ਦੇਣਾ ਚਾਹੀਦਾ। ਫਿਰ ਉਹ ਇੱਕ ਜ਼ਿਲ੍ਹੇ ਦਾ DC ਔਰ ਇੱਕ ਜ਼ਿਲ੍ਹੇ ਦਾ SSP, ਸਾਡੇ ਟੈਕਸ ਜਿਹੜੇ ਅਸੀਂ ਦਿੰਦੇ ਹਾਂ, ਅੱਜ CM ਸਾਹਿਬ ਕਹਿ ਰਹੇ ਸੀ ਕਿ ਜਿਹੜੇ ਸਵੇਰੇ ਮਾਚਿਸ ਦੀ ਡੱਬੀ ਤੋਂ ਲੈ ਕੇ ਜਾਂ ਕਹਿ ਲਓ ਪੈਰਾਂ ਦੀ ਉਂਗਲੀ ਤੋਂ ਲੈ ਕੇ ਸਿਰ ਦੇ ਵਾਲ ਤੱਕ ਅਸੀਂ ਰੋਜ਼ ਟੈਕਸ ਦਿੰਦੇ ਹੈਗੇ ਹਾਂ। ਇੱਕ SSP, ਇੱਕ DC ਘੱਟੋ ਘੱਟ ਇੱਕ ਮਹੀਨੇ ਸਰਕਾਰ ਨੂੰ 30 ਲੱਖ ਰੁਪਏ ਦੇ ਵਿੱਚ ਪੈਂਦਾ, 30 ਲੱਖ ਰੁਪਏ ਦੇ ਵਿੱਚ ਪੈਂਦਾ। ਤੇ ਰਿਜ਼ਲਟ ਕੀ ਹੈਗਾ?
ਜ਼ੀਰੋ। ਹੁਣ ਫਿਰ ਸਾਰੇ ਕੰਮ CM ਨੇ ਕਰਨੇ, ਫਿਰ ਸਾਰੇ SSP, DC department ਜਿਹੜੇ ਡਾਇਰੈਕਟੋਰੇਟ ਦੇ ਵਿੱਚ ਕੰਮ ਕਰਦੇ, ਉਹਨਾਂ ਨੇ ਕੀ ਕਰਨਾ ਹੈਗਾ ਨਾ? ਮੰਤਰੀ ਕੀ ਕਰਦੇ ਹੈਗੇ ਨੇ? ਰੀਲਾਂ ਬਣਾ ਰਹੇ ਨੇ ਮੰਤਰੀ, ਉਹ ਸਿਰਫ ਆਪਣੀ ਮਾਰਕੀਟਿੰਗ ਕਰ ਰਹੇ ਹੈਗੇ ਨੇ, ਉਹਨਾਂ ਦੇ ਕੋਈ ਫਰਜ਼ ਨਹੀਂ ਹੈਗਾ। ਔਰ ਮੁੱਖ ਮੰਤਰੀ ਤਾਂ ਕਹਿ ਰਹੇ ਕਿ ਮੈਂ ਪਹਿਲਾਂ ਹੀ ਸਾਰਿਆਂ ਨੂੰ ਕਿਹਾ ਸੀ, ਆ ਜਿਹੜੇ ਠੇਕੇਦਾਰ ਜਿਹੜੇ ਸੜਕਾਂ ਬਣਾਉਂਦੇ ਨੇ, ਵੀ ਤੁਹਾਡੇ ਕੋਲ ਕੋਈ ਹਿੱਸਾ ਨਹੀਂ ਮੰਗਦਾ, ਪਰ ਸੜਕਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਨੇ ਵੀ ਉਹ ਖਰਾਬ ਨਾ ਹੋਣ। ਹੁਣ ਉਹਨੂੰ ਇਹਨਾਂ ਦੇ ਸਰਕਾਰ ਕਹਿ ਨਹੀਂ ਸਕਦੀ, ਜਿਵੇਂ ਆਪਣੇ ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਪਟਿਆਲੇ ਤੋਂ ਬਠਿੰਡਾ ਜੋ ਸੜਕ ਬਣਾਈ, ਇਹ ਸੜਕਾਂ ਇਹੋ ਜਿਹੀ ਬਣਾਉਂਦੇ ਬੰਬ ਵੀ ਸੁੱਟੋਗੇ ਤੇ ਸੜਕ ਨਹੀਂ ਟੁੱਟੇਗੀ। ਉਹ ਵਾਕਈ ਐਡੀ ਸੜਕ ਘੈਂਟ ਬਣਾਈ ਆ। ਪਰ ਵੱਖਰੀ ਗੱਲ ਹੈ ਕਿ ਮਾਤੜ ਬੰਦੇ ਜੇ ਚੰਡੀਗੜ੍ਹ ਤੋਂ ਬਠਿੰਡੇ 20 ਗੇੜੇ ਲੱਗ ਜੇ, ਫਿਰ ਟਾਇਰ ਨਵੇਂ ਪਾਉਣੇ ਪੈਂਦੇ ਹੈਗੇ ਨੇ, ਕਿਉਂਕਿ ਉਹ ਸੜਕ ਹੀ ਇੱਦਾਂ ਦੀ ਹੈਗੀ ਹੈ। ਪਰ ਇਸ ਕੁਆਲਿਟੀ ਨੂੰ ਲੈ ਕੇ ਸਰਕਾਰਾਂ ਨੂੰ ਜਿਹੜਾ ਵਾ ਉਹ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ ਹੈਗਾ। ਪਰ ਅੱਜ ਠੀਕ ਹੈ ਕਿ ਨਸੀਹਤ ਹੀ ਹੋ ਗਈ, ਪਰ ਜਿੱਥੇ ਪ੍ਰਾਈਵੇਟ ਠੇਕੇਦਾਰਾਂ ਨੂੰ ਜਿਹੜਾ ਨੋਟਿਸ ਕੱਢਿਆ ਹੈਗਾ, ਮੈਨੂੰ ਲੱਗਦਾ ਕਿ ਉਹ ਅਫਸਰਾਂ ਨੂੰ ਵੀ ਕੱਢਣਾ ਚਾਹੀਦਾ ਹੈਗਾ ਨਾ, ਕਿ ਜਿਹੜੀਆਂ ਆਦਤਾਂ ਜਿਹੜੀਆਂ ਵਿਗੜੀਆਂ ਹੋਈਆਂ, ਕਿਉਂਕਿ ਜਿਹੜੇ ਠੇਕੇਦਾਰ ਨੇ ਉਹ ਅਫਸਰਾਂ ਨਾਲ ਮਿਲੇ ਹੋਏ ਨੇ, ਉਹ ਕਮਿਸ਼ਨ ਚੱਲਦਾ ਹੈਗਾ। ਪਹਿਲਾਂ ਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਰੌਲਾ ਪੈਂਦਾ ਸੀ, ਕੋਈ 3% ਲੈਂਦਾ, ਕੋਈ 6 ਲੈਂਦਾ ਰਿਹਾ, ਕੋਈ 10 ਲੈਂਦਾ ਰਿਹਾ ਹੈਗਾ। ਹੁਣ ਇਸ ਸਰਕਾਰ ਦੇ ਵਿੱਚ ਜਾਂਦਾ ਕਿ ਨਹੀਂ ਜਾਂਦਾ, ਉਹ ਇੱਕ ਜਾਂਚ ਦਾ ਵਿਸ਼ਾ ਹੈਗਾ। ਇਹ ਕਮਿਸ਼ਨ ਬੱਝੇ ਹੋਏ ਨੇ, ਬੰਨੇ ਹੋਏ ਨੇ। ਤੇ ਪਰ ਸਵਾਲ ਫਿਰ ਕੁਆਲਿਟੀ, ਅੱਜ ਕਹਿੰਦੇ ਕਿ ਘੱਟੋ ਘੱਟ ਜਿਹੜਾ ਮਟੀਰੀਅਲ ਆ ਉਹ ਕੋਈ 4.7% ਹੋਣਾ ਚਾਹੀਦਾ। ਇਹ ਤਾਂ ਜਿਹੜਾ ਨਿਕਲਿਆ, ਜਿਹੜੇ ਮੁੱਖ ਮੰਤਰੀ ਨੇ ਮਸ਼ੀਨ ਜਿਹੀ ਰਲਾਈ, ਉਹ ਤੇ 3% ਵੀ ਨਿਕਲਿਆ ਨਹੀਂ ਨਿਕਲਿਆ। ਤੇ ਫਿਰ ਇੱਕ ਮੀਂਹ ਪੈ ਗਿਆ ਜਾਂ ਕਿਤੇ ਆਰਮੀ ਦੀ ਕਿਤੇ ਗੱਡੀਆਂ ਜਾਣ ਲੱਗ ਪਈਆਂ, ਵੱਡੇ ਟੈਂਕਰ ਜਾਂ ਬੁਲਡੋਜ਼ਰ ਹੁੰਦੇ, ਉਹ ਤੇ ਸੜਕ ਟੁੱਟ ਜੂਗੀ। ਜਾਂ ਪੰਜਾਬ ਦੇ ਵਿੱਚ ਜਿਹੜੇ ਮਾਈਨਿੰਗ ਵਾਲੇ ਟਰੱਕ ਜਾਂਦੇ ਨੇ, ਟਿੱਪਰ, ਉਹ ਤੇ ਦੋ ਗੇੜੇ ਲੱਗੇ ਤੇ ਸੜਕ ਭੁਰ ਜਾਣੀ ਹੈਗੀ ਹੈ। ਇਸ ਕਰਕੇ ਇਹਨੂੰ ਤੇ ਬਲੈਕ ਲਿਸਟ ਕਰਨਾ ਚਾਹੀਦਾ ਇਹੋ ਜਿਹੀਆਂ ਠੇਕੇਦਾਰਾਂ ਨੂੰ, ਘੱਟੋ ਘੱਟ 10-10 ਸਾਲ ਚਾਹੀਦਾ ਹੈਗਾ ਵੀ ਜਿਹੜਾ ਕੁਆਲਿਟੀ ਦੇ ਨਾਲ ਕਿੰਨਾ ਬੇੜਾ ਗਰਕ ਕਰ ਰਹੇ ਹੈਗੇ ਨੇ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਇਹੋ ਜਿਹੇ ਐਕਸ਼ਨ ਹੋਣੇ ਚਾਹੀਦੇ। ਪਰ ਕਾਂ ਕਿੰਨੇ ਕੀ ਮਾਰ ਕੇ ਟੰਗੋਗੇ? ਕਿੰਨੇ SSP suspend ਹੋ ਗਏ ਨੇ, ਕਿੰਨੇ ਅਫਸਰ ਸਸਪੈਂਡ ਹੋ ਗਏ ਨੇ, ਤਾਣਾ ਵਾਕਈ ਇੰਨਾ ਹੀ ਵਿਗੜਿਆ ਆ। ਹੁਣ ਇਹਨਾਂ ਕੋਲ 4 ਸਾਲ ਤੇ ਹੋ ਗਏ ਇਸ ਸਰਕਾਰ ਨੂੰ, 1 ਸਾਲ ਰਹਿ ਗਿਆ। ਹੁਣ 1 ਸਾਲ 6 ਮਹੀਨੇ ਰਹਿ ਗਏ ਨੇ, ਮੋਟੇ ਰੂਪ ਦੇ ਕੰਮ ਕਰਨ ਦੇ 6 ਮਹੀਨੇ ਰਹਿ ਗਏ। 6 ਮਹੀਨੇ ਬਿਊਰੋਕ੍ਰੇਸੀ ਨੇ ਹਵਾ ਜਾਚਣ ਲੱਗ ਪੈਣੀ ਹੈਗੀ, ਭਾਫਣ ਲੈਣੀ ਕਿ ਅਕਾਲੀ BJP ਦਾ ਗੱਠਜੋੜ ਤਾਂ ਨਹੀਂ ਹੋ ਰਿਹਾ, ਉਹਨਾਂ ਦੀ ਤਾਂ ਨਹੀਂ ਆ ਰਹੀ, ਕਾਂਗਰਸ ਦੀ ਤਾਂ ਨਹੀਂ ਆ ਰਹੀ, ਉਹ ਫਿਰ ਚੱਲਦਾ ਰਹਿੰਦਾ। ਫਿਰ ਪੰਜਾਬ ਇਲੈਕਸ਼ਨ ਦੇ ਵਿੱਚ, ਕਿਉਂਕਿ ਦਸੰਬਰ ਜਨਵਰੀ ਜਿਹੜੀ ਆ ਉਦੋਂ ਨੂੰ ਕੋਡ ਆਫ ਕੰਡਕਟ ਲੱਗ ਜਾਣਾ, ਜਾ ਕੇ ਫਰਵਰੀ ਜਨਵਰੀ ਦੇ ਵਿੱਚ ਵੋਟਾਂ ਪੈ ਜਾਣੀਆਂ ਹੈਗੀਆਂ ਜੀ। ਇੰਨੇ ਕੁ ਮਹੀਨੇ ਰਹਿ ਗਏ ਸਰਕਾਰ ਕੋਲ।